ਜੈ ਪੀਰਾਂ ਦੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਐਵੇਂ ਕਿਉਂ ਕਿਹਾ ਜਾਂਦਾ ਕਿ ਪੀਰਾਂ ਦੀਆਂ ਕਬਰਾਂ ਨੂੰ ਪੂਜਣਾ ਗਲਤ ਹੈ, ਹੈ ਨਾ, ਪੀਰਾਂ ਨੂੰ ਮੰਨਣਾ ਗਲਤ ਹੈ, ਹੈ ਨਾ। ਇਸ ਵਿਸ਼ੇ ਦੇ ਉੱਪਰ ਅੱਜ ਆਪਾਂ ਗੱਲ ਕਰਾਂਗੇ। ਉਮੀਦ ਹੈ ਕਿ ਗੱਲ ਤੁਹਾਨੂੰ ਸਾਰੀ ਸਮਝ ਆਏਗੀ ਅਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਜਿੰਨੇ ਵੀ ਚੈਨਲ ਦੇ ਉੱਪਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜਿੰਨੇ ਵੀ ਫੇਸਬੁੱਕ ਦੇ ਉੱਪਰ ਨੇ, ਪੇਜ ਨੂੰ ਫੋਲੋ ਕਰ ਲਿਓ ਜੀ। ਗੱਲ ਸ਼ੁਰੂ ਕਰਦੇ ਹਾਂ ਜੀ ਆਪਾਂ। ਕਿਹਾ ਜਾਂਦਾ ਕਿ ਜ਼ਿਆਦਾਤਰ ਲੋਕ ਇਸ ਗੱਲ ਦਾ ਬਹੁਤ ਇਸ਼ੂ ਬਣਾਉਂਦੇ ਆ ਕਿ ਪੀਰਾਂ ਨੂੰ, ਫਕੀਰਾਂ ਨੂੰ, ਸਾਧੂ ਸੰਤ, ਦੇਵੀ ਦੇਵਤਿਆਂ ਨੂੰ, ਇਹਨਾਂ ਨੂੰ ਮੰਨਣਾ ਗਲਤ ਹੈ, ਹੈ ਨਾ। ਤਾਂ ਸਭ ਨਾਲੋਂ ਪਹਿਲੀ ਗੱਲ ਤਾਂ ਇਹ ਵੀ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦਵਾਂਗਾ ਕਿ ਦੇਖੋ, ਰੱਬ ਕਿਸੇ ਨੇ ਨਹੀਂ ਦੇਖਿਆ। ਮੈਂ ਪਹਿਲਾਂ ਵੀ ਵੀਡੀਓ 'ਚ ਕਹਿ ਚੁੱਕਿਆ ਵੀ ਰੱਬ ਕਿਸੇ ਨੇ ਨਹੀਂ ਦੇਖਿਆ, ਰੱਬ ਨਿਰੰਕਾਰ ਹੈ। ਰੱਬ ਉਹੀ ਹੈ ਜਿਹਨੂੰ ਤੁਸੀਂ ਮੰਨ ਲਿਆ, ਜਿਸ ਸੂਰਤ ਨੂੰ ਤੁਸੀਂ ਰੱਬ ਮੰਨਿਆ, ਜਿਸ ਨਾਮ ਨੂੰ ਤੁਸੀਂ ਰੱਬ ਮੰਨਿਆ ਭਰੋਸਾ ਕਰਕੇ। ਜਦੋਂ ਤੁਹਾਡਾ ਅਟੁੱਟ ਭਰੋਸਾ ਉਸ ਸੂਰਤ ਔਰ ਨਾਮ ਦੇ ਉੱਪਰ ਹੁੰਦਾ ਤਾਂ ਰੱਬ ਖੁਦ ਪ੍ਰਗਟ ਉਸੀ ਸੂਰਤ ਦੇ ਵਿੱਚ, ਉਸੀ ਨਾਮ ਦੇ ਵਿੱਚ ਰੱਬ ਪ੍ਰਗਟ ਹੁੰਦਾ, ਠੀਕ ਹੈ। ਇਸ ਤੋਂ ਬੜੀ ਐਗਜ਼ਾਮਪਲ ਰੱਬ ਨੂੰ ਪਾਉਣੇ ਦੀ, ਹੈ ਨਾ, ਅਤੇ ਰੱਬ ਨੂੰ ਖੁਸ਼ ਕਰਨੇ ਦੀ ਅਤੇ ਰੱਬ ਦਾ ਨਾਮ ਸਿਮਰਨੇ ਦਾ ਕੁਝ ਵੀ ਨਹੀਂ ਹੈਗਾ, ਹੈ ਨਾ। ਮਤਲਬ ਇੱਕ ਛੋਟੀ ਜਿਹੀ ਥਿਊਰੀ ਹੈ ਇਹ। ਅਗਰ ਇਹਨੂੰ ਤੁਸੀਂ ਬਹੁਤ ਬੜਾ ਹਊਆ ਸਮਝੋਗੇ, ਬਹੁਤ ਬੜਾ ਬਹਾਨਾ ਸਮਝੋਗੇ, ਹੈ ਨਾ, ਅਤੇ ਇਹਨਾਂ ਵਿੱਚ ਉਲਝੋਗੇ ਵੀ ਯਾਰ ਰੱਬ ਕਿੱਥੇ ਆ, ਰੱਬ ਕਿੱਦਾਂ ਮਿਲਦਾ, ਹੈ ਨਾ, ਇਹਨਾਂ ਚੀਜ਼ਾਂ ਦੇ ਵਿੱਚ ਅਗਰ ਤੁਸੀਂ ਉਲਝ ਗਏ ਤਾਂ ਹਮੇਸ਼ਾ ਉਲਝੇ ਰਹਿ ਜਾਓਗੇ, ਠੀਕ ਹੈ ਨਾ। ਰੱਬ ਹਰੇਕ ਸੂਰਤ ਵਿੱਚ ਵਾਸ ਕਰਦਾ, ਹਰ ਇੱਕ ਚੀਜ਼ ਦੇ ਵਿੱਚ ਵਾਸ ਕਰਦਾ। ਰੱਬ ਨਿਰੰਕਾਰ ਆ, ਕਣ ਕਣ ਵਿੱਚ ਵਸਦਾ। ਜਿਸ ਸੂਰਤ ਨੂੰ, ਜਿਸ ਵਸਤੂ ਨੂੰ ਤੁਸੀਂ ਰੱਬ ਦਾ ਦਰਜਾ ਦੇ ਤਾ, ਉਹੀ ਸੂਰਤ, ਉਹੀ ਚੀਜ਼ ਰੱਬ ਹੈ। ਜਿਸ ਨਾਮ ਨੂੰ ਤੁਸੀਂ ਰੱਬ ਦਾ ਦਰਜਾ ਦੇ ਤਾ, ਉਹੀ ਨਾਮ ਰੱਬ ਹੈ, ਠੀਕ ਹੈ ਨਾ। ਇਸ ਕਰਕੇ ਪੀਰ ਫਕੀਰ, ਦੇਵੀ ਦੇਵਤੇ ਕੋਈ ਵੀ ਨੇ, ਸਾਧੂ ਸੰਤ ਨੇ, ਸਭ ਰੱਬੀ ਰੂਹਾਂ ਨੇ। ਜਿਸ ਨੂੰ ਵੀ, ਜਿਸ ਰੂਹ ਨੂੰ ਵੀ ਤੁਸੀਂ ਰੱਬ ਮੰਨ ਲਿਆ, ਉਸੀ ਸੂਰਤ ਦੇ ਵਿੱਚ ਰੱਬ ਖੁਦ ਪ੍ਰਗਟ ਹੋਏਗਾ, ਠੀਕ ਹੈ ਨਾ। ਤਾਂ ਪੀਰਾਂ ਫਕੀਰਾਂ ਨੂੰ ਮੰਨਣਾ ਇਹ ਇੱਕ ਬਸ ਲੋਕਾਂ ਨੇ ਦਿਮਾਗ ਦੇ ਵਿੱਚ ਗੱਲ ਬਿਠਾ ਰੱਖੀ ਆ, ਪਰ ਇਸ ਗੱਲ ਦੇ ਉੱਪਰ ਡੀਪਲੀ ਸੋਚਦੇ ਨਹੀਂ ਹੈਗੇ, ਹੈ ਨਾ। ਵੀ ਅਗਰ ਤੁਸੀਂ ਪੀਰਾਂ ਫਕੀਰਾਂ ਨੂੰ ਮੰਨਣਾ ਗਲਤ ਕਹਿੰਦੇ ਹੋ, ਠੀਕ ਹੈ ਨਾ, ਤਾਂ ਫਿਰ ਇਹ ਦੱਸ ਦਿਓ ਫਿਰ ਰੱਬ ਹੈ ਕਿੱਥੇ ਹੈ, ਠੀਕ ਹੈ ਨਾ। ਵੀ ਹੁਣ ਕਿਤੇ ਨਾ ਕਿਤੇ ਚੱਲ ਜਿਹੜੇ ਲੋਕ ਇਹ ਚੀਜ਼ ਨੂੰ ਗਲਤ ਕਹਿੰਦੇ ਨੇ ਵੀ ਪੀਰਾਂ ਨੂੰ ਮੰਨਣਾ ਗਲਤ ਹੈ, ਠੀਕ ਹੈ ਨਾ, ਕੁਛ ਤਾਂ ਲੋਕ ਇਹ ਹੁੰਦੇ ਆ ਵੀ ਜਿਨ੍ਹਾਂ ਨੇ ਮੰਨ ਲਓ ਇਸ ਗੱਲ ਦਾ ਬਹਾਨਾ ਹੀ ਫੜਿਆ ਵਾ, ਕੋਈ ਸੋਚਣਾ ਨਹੀਂ, ਵਿਚਾਰਨਾ ਨਹੀਂ ਹੈ, ਬਸ ਗਲਤ ਆ ਤਾਂ ਗਲਤ ਆ, ਹੈ ਨਾ।
ਤਾਂ ਉਹ ਲੋਕ ਇਸ ਸੋਚ ਦੇ ਉੱਪਰ ਗਲਤ ਨੇ। ਪਰ ਕਈ ਲੋਕ ਇਸ ਕਰਕੇ ਗਲਤ ਕਹਿੰਦੇ ਨੇ ਕਿਉਂਕਿ ਉਹਨਾਂ ਨਾਲ ਗਲਤ ਹੋਇਆ ਵਾ ਹੁੰਦਾ, ਠੀਕ ਆ ਨਾ। ਉਹ ਲੋਕਾਂ ਕੋਲ ਜਾਂਦੇ ਨੇ ਆਪਣੇ ਦੁੱਖ ਖਾਤਰ, ਆਪਣੇ ਕਸ਼ਟਾਂ ਖਾਤਰ, ਜੋ ਪੀਰਾਂ ਨੂੰ ਮੰਨਦੇ ਨੇ, ਪੀਰਾਂ ਦੇ ਦਰਬਾਰ ਲੱਗੇ ਹੋਏ ਨੇ, ਹੈ ਨਾ, ਉੱਥੇ ਜਾਂਦੇ ਨੇ। ਪਰ ਉੱਥੇ ਮਿਲਦਾ ਕੀ ਆ? ਨੜਿਨਵੇਂ ਪਰਸੈਂਟ ਪਖੰਡ, ਠੀਕ ਆ ਨਾ। ਸਿਰ ਘੁਮਾਉਂਦੇ ਨੇ, ਬੁਰੇ ਬੁਰੇ ਹਾਲ ਨੇ ਲੋਕਾਂ ਦੇ, ਠੀਕ ਆ ਨਾ। ਅਤੇ ਬਸ ਲੋਕ ਹੌਲੀ ਹੌਲੀ ਇਹਨਾਂ ਚੀਜ਼ਾਂ ਤੋਂ ਟੁੱਟ ਜਾਂਦੇ ਆ, ਠੀਕ ਆ ਨਾ, ਪਖੰਡਵਾਦ ਨੂੰ ਦੇਖ ਕੇ, ਜਿਹਦੇ ਕਾਰਨ ਉਹਨਾਂ ਨੂੰ ਇਹ ਗਲਤ ਲੱਗਣ ਲੱਗ ਜਾਂਦੇ ਆ, ਠੀਕ ਆ ਨਾ। ਜਦ ਕਿ ਪੀਰ ਫਕੀਰ ਕੋਈ ਵੀ ਹੈ, ਠੀਕ ਆ, ਉਹ ਰੱਬੀ ਰੂਹ ਨੇ, ਸੂਫੀ ਫਕੀਰ ਨੇ, ਠੀਕ ਆ, ਉਹਨਾਂ ਦੇ ਰਸਤੇ ਸੂਫੀ ਨੇ, ਇਸ਼ਕ ਹਕੀਕੀ ਦੇ ਰਸਤੇ ਨੇ, ਠੀਕ ਆ ਨਾ, ਹੱਕ ਸੱਚ ਦੇ ਰਸਤੇ ਨੇ। ਉਹਨਾਂ ਨੇ ਤਾਂ ਸਿਰਫ ਰੱਬ ਨੂੰ ਮਿਲਣ ਤੱਕ ਦਾ ਸਫ਼ਰ ਤੈਅ ਕੀਤਾ ਅਤੇ ਲੋਕਾਂ ਨੂੰ ਹੀ ਰੱਬ ਤੱਕ ਮਿਲਣ ਦਾ ਰਸਤਾ ਦੱਸਿਆ, ਠੀਕ ਆ ਨਾ। ਰੋਕਾਂ ਲੋਕਾਂ ਖਾਤਰ ਉਹਨਾਂ ਨੇ ਅਗਰ ਲੋਕਾਂ ਦੇ ਇਲਾਜ ਕੀਤੇ ਆ, ਠੀਕ ਆ। ਇਲਾਜ ਦਾ ਮਤਲਬ ਇਹ ਨਹੀਂ ਹੈ ਵੀ ਉਹਨਾਂ ਨੇ ਕੋਈ ਸਿੱਧੀਆਂ ਸਿਆਣਪਾਂ ਕਰਕੇ ਜਾਂ ਉਹਨਾਂ ਟੂ ਆਪਣਾ ਟੂਣੇ ਟੱਪੇ ਕਰਕੇ, ਢਾਲੇ ਦੇ ਕੇ, ਹੈ ਨਾ, ਲੂਫੇ ਦੇ ਕੇ ਵੀ ਇਹਨਾਂ ਚੀਜ਼ਾਂ ਦੇ ਸਿਰ 'ਤੇ ਇਲਾਜ ਕੀਤੇ ਆ। ਉਹਨਾਂ ਨੇ ਸਿਰਫ ਉਸ ਕੋਈ ਵੀ ਇਨਸਾਨ ਆ ਜਿਹੜਾ ਦੁਖੀ ਹੈ, ਉਸ ਦੇ ਹੱਕ ਵਿੱਚ ਉਸ ਅੱਲਾਹ ਪਾਕ ਨੂੰ ਦੁਆ ਕੀਤੀ, ਉਹਨਾਂ ਦੀ ਦੁਆ ਕਬੂਲ ਹੋਈ ਅਤੇ ਉਹਨਾਂ ਨੂੰ ਆਰਾਮ ਮਿਲਿਆ, ਬਸ ਇੰਨੀ ਕੁ ਗੱਲ ਹੈ, ਠੀਕ ਹੈ ਨਾ। ਇਹ ਲੋਕਾਂ ਨੇ ਬਣਾਇਆ ਵਾ ਹਊਆ ਇਸ ਚੀਜ਼ ਦਾ, ਠੀਕ ਹੈ ਨਾ। ਗਿਆਨ ਮੇਨ ਗੱਲ ਇਹੀ ਹੈ ਵੀ ਜਦੋਂ ਗਿਆਨ ਹੀ ਨਹੀਂ ਹੈਗਾ ਨਾ ਚੀਜ਼ਾਂ ਦਾ, ਤਾਂ ਬੰਦਾ ਗਲਤ ਰਾਹ 'ਤੇ ਚੱਲਦਾ, ਠੀਕ ਹੈ ਨਾ। ਫਿਰ ਉਹ ਅੱਗੇ ਲੋਕਾਂ ਨੂੰ ਵੀ ਵੈਸਾ ਗਿਆਨ ਦਿੰਦਾ ਅਤੇ ਅੱਗੇ ਦੁਨੀਆ ਵੀ ਉਸੀ ਰਾਹ ਦੇ ਉੱਪਰ ਚੱਲਦੀ ਹੈ, ਠੀਕ ਹੈ ਨਾ। ਪਹਿਲਾਂ ਤਾਂ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਇਹ ਦੇਖੋ, ਲੋਕ ਜ਼ਿਆਦਾਤਰ ਇਹ ਚੀਜ਼ ਕਹਿ ਦਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ, ਕੁਰਾਨ ਦੇ ਵਿੱਚ ਕਬਰਾਂ ਨੂੰ, ਮੜੀਆਂ ਮਸਾਣੀਆਂ ਨੂੰ, ਇਹਨਾਂ ਨੂੰ ਚੀਜ਼ਾਂ ਨੂੰ ਪੂਜਣਾ ਗਲਤ ਕਿਹਾ ਵਾ। ਪਰ ਉਹ ਕਿਹਾ ਵਾ ਗਲਤ ਆ, ਮੈਂ ਇਸ ਗੱਲ ਨਾਲ ਐਗਰੀ ਹਾਂ ਵੀ ਲਿਖਿਆ ਵਾ ਉਹਦੇ ਵਿੱਚ ਹਾਂ ਕਿ ਇਹ ਕਬਰਾਂ ਨੂੰ, ਮੜੀਆਂ ਮਸਾਣਾਂ ਨੂੰ, ਇਹਨਾਂ ਨੂੰ ਪੂਜਣਾ ਗਲਤ ਆ, ਠੀਕ ਹੈ, ਉਹ ਹੈ ਵੀ ਗਲਤ ਹੈ, ਠੀਕ ਹੈ ਨਾ। ਪਰ ਕਿਸ ਚੀਜ਼ ਨੂੰ ਗਲਤ ਕਿਹਾ ਗਿਆ? ਲੋਕ ਸਿਰਫ ਇਸ ਚੀਜ਼ ਇਸ ਚੀਜ਼ ਨੂੰ ਬਸ ਕਲੀਅਰ ਨਹੀਂ ਕਰ ਪਾਉਂਦੇ ਆਪਣੇ ਆਪ ਨਾਲ, ਠੀਕ ਹੈ ਨਾ। ਉਹਨਾਂ ਨੇ ਪੀਰ ਫ਼ਕੀਰਾਂ ਦੀ ਜੋ ਕਬਰਾਂ ਨੇ, ਠੀਕ ਹੈ, ਜੋ ਇਹਨਾਂ ਵਲੀਆਂ ਦੀ ਕਬਰਾਂ ਨੇ, ਉਹਨਾਂ ਨੂੰ ਇੱਕ ਆਮ ਕਬਰਸਤਾਨ ਦੀਆਂ ਕਬਰਾਂ ਨਾਲ ਇੱਕ ਮੰਨ ਲਿਆ ਵੀ ਇਹ ਇੱਕ ਨੇ, ਠੀਕ ਹੈ ਨਾ। ਜਦ ਕਿ ਇੱਕ ਵਲੀ ਦੀ ਕਬਰ ਵਿੱਚ ਔਰ ਇੱਕ ਕਬਰਸਤਾਨ ਦੇ ਵਿੱਚ, ਆਮ ਕਬਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਠੀਕ ਹੈ ਨਾ। ਕਿਉਂਕਿ ਜਿਹੜਾ ਇਨਸਾਨ ਕਬਰਸਤਾਨ ਵਿੱਚ ਦਫਨਾਇਆ ਗਿਆ, ਠੀਕ ਹੈ ਨਾ, ਉਹਦੀ ਕਬਰ ਆ ਜਿਹੜੀ, ਠੀਕ ਹੈ, ਉਹ ਇੱਕ ਅਲੱਗ ਮੈਟਰ ਹੈ। ਪਰ ਜਿਹੜੀ ਇੱਕ ਸਾਧੂ ਸੰਤ, ਕੋਈ ਪੀਰ ਫਕੀਰ, ਕੋਈ ਵਲੀ, ਜਿਹੜੀ ਇਹਨਾਂ ਦੀ ਕਬਰਾਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਬਹੁਤ ਡਿਫਰੈਂਸ ਹੈ, ਠੀਕ ਹੈ ਨਾ। ਹੁਣ ਇੱਕ ਪਾਸੇ ਤਾਂ ਉਹ ਰੱਬ ਰੱਬ ਕਰਦੇ ਚਲੇ ਗਏ, ਰੱਬ ਨੂੰ ਹਾਸਲ ਕਰਕੇ ਚਲੇ ਗਏ, ਕਿਆ ਉਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ, ਠੀਕ ਹੈ ਨਾ? ਕਿੱਥੇ ਉਹ ਰੱਬੀ ਰੂਹਾਂ ਨੇ, ਠੀਕ ਹੈ। ਤੁਸੀਂ ਉਹਨਾਂ ਨਾਲ ਉਹਨਾਂ ਨੂੰ ਕਬਰਸਤਾਨ ਦੀਆਂ ਕਬਰਾਂ ਨਾਲ ਕੰਪੇਅਰ ਕਰਦੇ ਹੋ। ਅੱਛਾ ਜੀ, ਜੇ ਇਹ ਸਾਰਾ ਕੁਛ ਇੱਕ ਹੁੰਦਾ, ਫਿਰ ਵਲੀਆਂ ਦੀ ਮਜ਼ਾਰਾਂ ਨੂੰ, ਕਬਰਾਂ ਨੂੰ ਕਬਰਸਤਾਨ ਦੇ ਵਿੱਚ ਕਿਉਂ ਨਾ ਦਫਨਾਇਆ ਗਿਆ?
ਇਹਨਾਂ ਨੂੰ ਉੱਥੇ ਕਿਉਂ ਨਾ ਦਫਨਾਇਆ ਗਿਆ, ਇਹਨਾਂ ਨੂੰ ਇੱਕ ਸਪੈਸ਼ਲ ਜਗ੍ਹਾ ਕਿਉਂ ਦਿੱਤੀ ਗਈ, ਹੈ ਨਾ? ਕਿਉਂਕਿ ਉਸ ਅੱਲਾ ਪਾਕ ਨੇ ਇਹਨਾਂ ਨੂੰ ਇੰਨਾ ਕੁ ਰੁਤਬਾ ਬਖਸ਼ਿਆ ਕਿ ਇਹਨਾਂ ਦੀ ਜਿਹੜੀ ਕਬਰਾਂ ਨੇ ਉਹ ਇਹਨਾਂ ਕਬਰਸਤਾਨਾਂ ਤੋਂ ਬਹੁਤ ਅਲੱਗ ਨੇ, ਠੀਕ ਆ ਨਾ। ਜਦੋਂ ਇੱਕ ਆਮ ਇਨਸਾਨ ਨੂੰ ਦਫਨਾਇਆ ਜਾਂਦਾ, ਚੌਵੀ ਘੰਟੇ 'ਚ ਉਹਦੇ ਸਰੀਰ ਨੂੰ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਆ, ਪਰ ਜਿੱਥੇ ਇੱਕ ਬਲੀ ਨੂੰ, ਇੱਕ ਪੀਰ ਨੂੰ, ਇੱਕ ਫਕੀਰ ਨੂੰ ਦਫਨਾਇਆ ਜਾਂਦਾ ਨਾ, ਉੱਥੇ ਚਾਹੇ ਤੁਸੀਂ ਉਹਨਾਂ ਦੀ ਬਾਡੀ ਨੂੰ, ਠੀਕ ਹੈ, ਇਹੋ ਜਿਹੇ ਲੋਕਾਂ ਨੇ ਐਕਸਪੈਰੀਮੈਂਟ ਕਰੇ ਵੀ ਹੋਏ, ਤੁਸੀਂ ਕਿਤੇ ਵੀ ਸਰਚ ਕਰ ਲਿਓ, ਚਾਹੇ ਤੁਸੀਂ ਉਹਨਾਂ ਦੀ ਬਾਡੀ ਨੂੰ ਕਿੰਨੇ ਸਾਲਾਂ ਬਾਅਦ ਛੇੜ ਕੇ ਦੇਖ ਲਿਓ, ਠੀਕ ਆ ਨਾ। ਵੈਸੇ ਪੀਰ ਫ਼ਕੀਰਾਂ ਦੀ, ਬਲੀਆਂ ਦੀ ਕਬਰਾਂ ਨੂੰ ਛੇੜਨਾ ਬਹੁਤ ਬੜੀ ਗੁਸਤਾਖੀ ਆ, ਬਹੁਤ ਬੜੀ ਗਲਤੀ ਹੈ, ਠੀਕ ਆ। ਪਰ ਜਿਨ੍ਹਾਂ ਲੋਕਾਂ ਨੇ ਛੇੜਿਆ, ਠੀਕ ਆ, ਉਹਨਾਂ ਨੂੰ ਉਹਨਾਂ ਦੀ ਬਾਡੀਆਂ ਉਵੇਂ ਦੀ ਉਵੇਂ ਮਿਲੀਆਂ, ਕੋਈ ਕੀੜੇ ਕੂੜੇ ਨਹੀਂ ਉਹਨਾਂ ਦੇ ਵਿੱਚ ਚੱਲੇ ਵੀ ਸੀਗੇ, ਠੀਕ ਆ ਨਾ। ਇਹ ਬਲੀਆਂ ਦੀ ਤਾਕਤ ਹੈ, ਠੀਕ ਹੈ। ਅਤੇ ਗੁਰੂ ਗ੍ਰੰਥ ਸਾਹਿਬ ਵਿੱਚ, ਕੁਰਾਨ ਦੇ ਵਿੱਚ ਸਿਰਫ ਉਹਨਾਂ ਕਬਰਸਤਾਨਾਂ ਨੂੰ, ਦੀਆਂ ਕਬਰਾਂ ਨੂੰ, ਮੜੀਆਂ ਮਸਾਣਾਂ ਨੂੰ ਪੂਜਣਾ ਗਲਤ ਕਿਹਾ ਗਿਆ, ਜਿਹੜੇ ਲੋਕ ਰਾਤਾਂ ਨੂੰ ਬੈਠ ਕੇ ਕਬਰਸਤਾਨਾਂ ਦੇ ਵਿੱਚ ਕਬਰਸਤਾਨ ਜਗਾਉਂਦੇ ਨੇ, ਮੜੀ ਮਸਾਣਾਂ ਦੇ ਵਿੱਚ, ਮਸਾਣਾਂ 'ਚ, ਸ਼ਮਸ਼ਾਨ ਘਾਟਾਂ 'ਚ ਬੈਠ ਕੇ ਸਿਵੇ ਜਗਾਉਂਦੇ ਨੇ, ਠੀਕ ਹੈ। ਮਤਲਬ ਸਿਆਣਪ ਕਰਦੇ ਨੇ, ਤੰਤਰ ਕਰਦੇ ਨੇ, ਤੰਤਰ ਵਿੱਦਿਆ ਕਰਦੇ ਨੇ, ਕਾਲਾ ਇਲਮ ਕਰਦੇ ਨੇ, ਉਹਨਾਂ ਨੂੰ ਗਲਤ ਕਿਹਾ ਗਿਆ, ਠੀਕ ਹੈ ਨਾ। ਇਹਨਾਂ ਦੀ ਬਲੀਆਂ ਦੀ, ਪੀਰਾਂ ਫਕੀਰਾਂ ਦੀ ਕਬਰਾਂ ਨੂੰ ਗਲਤ ਨਹੀਂ ਕਿਹਾ ਗਿਆ, ਸਿਰਫ ਆਪੋ ਆਪਣੀ ਸੋਚ ਹੈ, ਇਹਨਾਂ ਦੀ ਡੂੰਘਾਈ ਨਾਲ ਸੋਚਿਆ ਕਰੋ, ਠੀਕ ਹੈ। ਜੇ ਬਲੀਆਂ ਦੀ ਕਬਰਾਂ ਗਲਤ ਹੁੰਦੀਆਂ ਮੰਨਣੀਆਂ, ਠੀਕ ਹੈ, ਪੀਰ ਫਕੀਰਾਂ ਦੀ ਕਬਰਾਂ ਨੂੰ ਮੰਨਣਾ ਗਲਤ ਹੁੰਦਾ, ਤਾਂ ਸਾਈਂ ਮੀਆਂ ਮੀਰ ਜੀ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਪੱਥਰ ਰੱਖਿਆ, ਠੀਕ ਆ, ਉਹਨਾਂ ਦੀ ਕਬਰ ਨੂੰ ਕਿਉਂ ਅੱਜ ਸਜਦਾ ਕਰਿਆ ਜਾਂਦਾ? ਬਾਬਾ ਫਰੀਦ ਸਾਹਿਬ ਦੀ ਕਬਰ ਨੂੰ ਕਿਉਂ ਸਜਦਾ ਕਰਿਆ ਜਾਂਦਾ, ਠੀਕ ਹੈ ਨਾ। ਐਸੇ ਬਹੁਤ ਪੀਰ ਫਕੀਰ ਨੇ ਜਿਨ੍ਹਾਂ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ, ਠੀਕ ਆ, ਅਤੇ ਇਸ ਦੁਨੀਆ ਦੇ ਉੱਪਰ ਉਹਨਾਂ ਦਾ ਇਤਿਹਾਸ ਹੈਗਾ, ਠੀਕ ਆ। ਉਹਨਾਂ ਦੀ ਕਬਰਾਂ ਨੂੰ ਕਿਉਂ ਗਲਤ ਕਿਹਾ ਜਾਊਗਾ? ਤੁਸੀਂ ਆਪਣੇ ਆਪ ਦੇਖੋ, ਠੀਕ ਆ ਨਾ। ਫਿਰ ਇੱਕ ਪਾਸੇ ਤਾਂ ਮੰਨਿਆ ਜਾ ਰਿਹਾ ਉਹਨਾਂ ਨੂੰ ਵੀ ਹਾਂ ਉਹ ਸੂਫੀ ਸੰਤ ਸੀਗੇ, ਬਾਬਾ ਫਰੀਦ ਜੀ ਸੂਫੀ ਸੰਤ ਸੀਗੇ, ਹੈ ਨਾ, ਸਾਈਂ ਮੀਆਂ ਮੀਰ ਜੀ ਸੂਫੀ ਸੰਤ ਸੀਗੇ, ਠੀਕ ਹੈ ਨਾ। ਫਿਰ ਉਹਨਾਂ ਦੀ ਕਬਰਾਂ ਨੂੰ ਕਿਉਂ ਮੰਨਿਆ ਜਾਂਦਾ? ਫਿਰ ਪੀਰ ਫਕੀਰਾਂ ਦੀ, ਬਾਕੀ ਪੀਰ ਫਕੀਰਾਂ ਦੀ ਕਬਰਾਂ ਨੂੰ ਕਿਉਂ ਗਲਤ ਕਿਹਾ ਜਾਂਦਾ? ਪੀਰ ਫਕੀਰ ਕੋਈ ਵੀ, ਸਾਰੇ ਸੂਫੀ ਨੇ, ਉਹਨਾਂ ਨੇ ਸਿਰਫ ਹੱਕ ਸੱਚ ਦੇ ਰਾਹ ਉੱਪਰ ਚੱਲਣ ਦੀ ਸੇਧ ਦਿੱਤੀ ਆ। ਇਹ ਲੋਕਾਂ ਦੇ ਆਪਣਾ ਆਪਣਾ ਮਾਈਂਡ ਆ ਕਿ ਉਹਨਾਂ ਨੇ ਗਲਤ ਪਾਸੇ ਲੈ ਲਿਆ ਉਹਨਾਂ ਨੂੰ, ਠੀਕ ਆ ਨਾ। ਜਿਹੜੇ ਲੋਕ ਕਹਿੰਦੇ ਆ ਨਾ ਵੀ ਪੀਰ ਫਕੀਰ ਕੁਛ ਨਹੀਂ ਹੁੰਦੇ ਹੈਗੇ, ਹੈ ਨਾ, ਇਹਨਾਂ ਦੀ ਕਬਰਾਂ ਨੂੰ ਪੂਜਣਾ ਗਲਤ ਆ, ਕਦੇ ਦਿਲ ਤੋਂ ਉਹਨਾਂ ਦੀ ਕਬਰਾਂ ਨੂੰ ਮੰਨ ਕੇ ਦੇਖਿਓ, ਠੀਕ ਆ, ਤੁਹਾਨੂੰ ਉੱਥੇ ਹੀ ਰੱਬ ਮਿਲੇਗਾ, ਠੀਕ ਆ। ਰੱਬ ਕਿਹੜਾ ਕਿਤੇ ਵਾਸ ਕਰਦਾ, ਨਾ ਮੰਦਰ, ਨਾ ਗੁਰਦੁਆਰਾ, ਨਾ ਮਸਜਿਦ, ਰੱਬ ਕਿਤੇ ਵੀ ਨਹੀਂ ਹੈਗਾ। ਜਿੰਨਾ ਟਾਈਮ ਤੁਹਾਡਾ ਮਨ ਹੀ ਨਹੀਂ ਮੰਨਦਾ ਵੀ ਇੱਥੇ ਰੱਬ ਹੈਗਾ, ਤੁਸੀਂ ਰੱਬ ਨੂੰ ਕਿਤੇ ਦੇਖ ਹੀ ਨਹੀਂ ਸਕਦੇ ਹੈਗੇ। ਜਿੱਥੇ ਤੁਸੀਂ ਉਸ ਨੂੰ ਮੰਨ ਲਿਆ ਕਿ ਇਹ ਰੱਬ ਹੈ, ਰੱਬ ਉੱਥੇ ਹੀ ਪ੍ਰਗਟ ਹੋਏਗਾ। ਸਭ ਨੂੰ ਬੜੀ ਐਗਜ਼ਾਮਪਲ ਧੰਨਾ ਭਗਤ, ਵਾਰ ਵਾਰ ਪਹਿਲਾਂ ਵੀ ਵੀਡੀਓ 'ਚ ਕਹਿ ਕੇ ਹਟਿਆ, ਹੁਣ ਵੀ ਇਹੀ ਕਹਿ ਰਹੇ ਹਾਂ ਕਿ ਧੰਨਾ ਭਗਤ, ਠੀਕ ਹੈ, ਜਿਹਨੇ ਪੱਥਰ ਵਿੱਚੋਂ ਰੱਬ ਪ੍ਰਗਟ ਕਰਿਆ, ਠੀਕ ਹੈ ਨਾ, ਤਾਂ ਇਸ ਤੋਂ ਬੜੀ ਐਗਜ਼ਾਮਪਲ ਕਿਆ ਹੋ ਸਕਦੀ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਖੰਡਵਾਦ ਨੂੰ ਗਲਤ ਕਿਹਾ, ਠੀਕ ਆ, ਮੂਰਤੀ ਪੂਜਣਾ ਨੂੰ ਗਲਤ ਕਿਹਾ। ਕਿਹੜੀ ਮੂਰਤੀ ਪੂਜਣਾ ਨੂੰ ਗਲਤ ਕਿਹਾ ਸੀਗਾ? ਲੋਕਾਂ ਨੇ ਇਸ ਗੱਲ ਨੂੰ ਵੀ ਬਹੁਤ ਬੜਾ ਇਸ਼ੂ ਬਣਾ ਰੱਖਿਆ। ਉਹ ਇਸ ਮੂਰਤੀ ਪੂਜਣਾ ਨੂੰ ਗਲਤ ਕਿਹਾ ਸੀਗਾ ਕਿਉਂਕਿ ਲੋਕ ਉਸ ਸਮੇਂ ਦੇ ਵਿੱਚ, ਜਿਵੇਂ ਅੱਜ ਦੇ ਸਮੇਂ 'ਚ ਪਖੰਡ ਹੈਗਾ, ਪਖੰਡ ਉਸ ਟਾਈਮ ਵੀ ਸੀਗਾ, ਠੀਕ ਆ ਨਾ, ਜਿਹਨੂੰ ਕਹਿੰਦੇ ਆ ਭੰਦ ਭਗਤ, ਠੀਕ ਹੈ। ਉਹਨਾਂ ਨੇ ਕੀ ਸੀਗਾ, ਧਰਮ ਦੇ ਠੇਕੇਦਾਰ ਬਣੇ ਹੋਏ ਸੀਗੇ, ਮੰਦਰ ਬਣਾਏ ਹੋਏ ਤੇ ਆਪੋ ਆਪਣੇ, ਠੀਕ ਹੈ। ਉਹ ਮੰਦਰਾਂ ਦੇ ਵਿੱਚ, ਠੀਕ ਹੈ, ਇੱਕ ਕਿਸੇ ਵੀ ਭਗਵਾਨ ਦੀ ਮੂਰਤੀ ਸਥਾਪਿਤ ਕਰਕੇ ਉਹਨਾਂ ਦੇ ਨਾਮ 'ਤੇ ਪਖੰਡ ਕਰਦੇ ਸੀਗੇ, ਠੀਕ ਹੈ। ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਕਿ ਹਾਂ ਅਸੀਂ ਬੜੇ ਪੁਜਾਰੀ ਹਾਂ, ਅਸੀਂ ਭਗਵਾਨ ਨੂੰ ਮੰਨਦੇ ਹਾਂ, ਭਗਵਾਨ ਸਾਡੇ ਨਾਲ ਰਾਜੀ ਆ, ਭਗਵਾਨ ਸਾਨੂੰ ਦੇਖਦਾ, ਭਗਵਾਨ ਸਾਨੂੰ ਇੱਦਾਂ ਕਰਦਾ, ਉੱਦਾਂ ਕਰਦਾ, ਠੀਕ ਆ। ਲੋਕਾਂ ਨੇ ਉਸ ਪੁਜਾਰੀ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਵਾ ਸੀਗਾ, ਠੀਕ ਆ। ਉਹ ਲੋਕਾਂ ਨੂੰ ਲੁੱਟਦੇ ਸੀਗੇ, ਖਾਂਦੇ ਸੀਗੇ, ਠੀਕ ਆ ਨਾ, ਇੱਕ ਰੱਬ ਦੇ ਨਾਮ 'ਤੇ, ਠੀਕ ਹੈ। ਉਹਨਾਂ ਮਤਲਬ ਜਿਹੜੇ ਮੂਰਤੀ ਪੂਜਣਾ ਗਲਤ ਤਰੀਕੇ ਨਾਲ ਮੰਨੀ ਗਈ, ਠੀਕ ਆ ਨਾ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਉਹਨਾਂ ਚੀਜ਼ਾਂ ਦੇ ਉੱਪਰ, ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਮੰਨ ਮਤਲਬ ਉਹ ਚੀਜ਼ਾਂ ਨੂੰ ਗਲਤ ਕਿਹਾ ਗਿਆ, ਠੀਕ ਆ ਨਾ। ਅਗਰ ਤੁਸੀਂ ਕਿਸੇ ਵੀ ਮੂਰਤੀ ਦੇ ਉੱਪਰ, ਕਿਸੇ ਵੀ ਪੱਥਰ ਦੇ ਉੱਪਰ, ਠੀਕ ਹੈ, ਕਿਸੇ ਵੀ ਸੂਰਤ ਦੇ ਉੱਪਰ ਤੁਸੀਂ ਭਰੋਸਾ ਕਰ ਰਹੇ ਹੋ ਕਿ ਰੱਬ ਹੈ, ਤੁਸੀਂ ਹਠ, ਤੁਸੀਂ ਤਪ, ਤੁਸੀਂ ਜਪ ਤੁਸੀਂ ਕਰ ਰਹੇ ਹੋ ਉਸ ਖਾਤਰ, ਠੀਕ ਹੈ ਨਾ, ਰੱਬ ਉੱਥੇ ਹੀ ਪ੍ਰਗਟ ਹੋਏਗਾ, ਉਹ ਕੋਈ ਗਲਤ ਨਹੀਂ ਹੈਗਾ, ਠੀਕ ਹੈ ਨਾ। ਕਿਉਂਕਿ ਵਾਰ-ਵਾਰ ਇੱਕੋ ਗੱਲ ਆਉਣੀ ਆ, ਰੱਬ ਨਿਰੰਕਾਰ ਹੈ। ਜਾਂ ਤੁਸੀਂ ਇਸ ਗੱਲ ਨੂੰ ਬਿਲਕੁਲ ਨਕਾਰ ਦਿਓ, ਠੀਕ ਆ, ਵੀ ਰੱਬ ਨਿਰੰਕਾਰ ਹੈ ਹੀ ਨਹੀਂ, ਠੀਕ ਹੈ ਨਾ। ਕਿਉਂਕਿ ਜੇ ਰੱਬ ਮੰਨ ਲਓ ਰੱਬ ਦੀ ਸੂਰਤ ਇੱਕ ਹੁੰਦੀ, ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਭਗਵਾਨ ਸ਼ਿਵ, ਸ਼੍ਰੀ ਕ੍ਰਿਸ਼ਨ ਮਹਾਰਾਜ, ਰਾਮ, ਠੀਕ ਆ ਨਾ, ਇਹ ਅਲੱਗ-ਅਲੱਗ ਭਗਵਾਨਾਂ ਦੇ ਰੂਪ ਕਿਉਂ ਹੁੰਦੇ ਇਹ, ਠੀਕ ਹੈ ਨਾ। ਰੱਬ ਨੇ ਅਲੱਗ-ਅਲੱਗ ਰੂਪਾਂ 'ਚ ਆ ਕੇ, ਠੀਕ ਆ, ਧਰਤੀ ਪਰ ਜਨਮ ਲਿਆ, ਠੀਕ ਆ, ਅਲੱਗ-ਅਲੱਗ ਰੂਪਾਂ ਦੇ ਵਿੱਚ ਵਾਸ ਕਰਿਆ ਅਤੇ ਦੁਨੀਆ ਦਾ ਭਲਾ ਕੀਤਾ, ਹੈ ਨਾ। ਅਤੇ ਵੀ ਗੱਲ ਉਹੀ ਆ ਵੀ ਜਿਹਨੂੰ ਤੁਸੀਂ ਇੱਕ ਸੂਰਤ ਨੂੰ ਰੱਬ ਮੰਨ ਲਿਆ, ਰੱਬ ਉਹੀ ਹੈ, ਠੀਕ ਆ ਨਾ। ਅਤੇ ਰੱਬ ਦਾ ਨਾਮ ਵੀ ਫਿਰ ਗੱਲ ਉੱਥੇ ਹੀ ਆ ਜਾਂਦੀ ਘੁੰਮ ਕੇ, ਵੀ ਰੱਬ ਦਾ ਅਗਰ ਨਾਮ ਇੱਕ ਹੁੰਦਾ, ਫਿਰ ਅੱਲਾ, ਰਾਮ, ਗੋਡ, ਵਾਹਿਗੁਰੂ, ਇਹ ਸਾਰੀ ਚੀਜ਼ਾਂ ਅਲੱਗ ਕਿਉਂ ਹੁੰਦੀਆਂ? ਫਿਰ ਤਾਂ ਰੱਬ ਖੁਦ ਐਕਸਪਲੇਨ ਕਰ ਦਿੰਦਾ ਆਪਣੇ ਆਪ ਦੁਨੀਆ ਨੂੰ, ਭਾਈ ਮੈਂ ਰੱਬ ਹਾਂ, ਠੀਕ ਆ, ਆਹ ਦੇਖ ਲਓ ਮੈਨੂੰ, ਵੀ ਆਹ ਮੇਰੀ ਸੂਰਤ ਆ, ਮੇਰਾ ਨਾਮ ਆ। ਫਿਰ ਤਾਂ ਇੱਕ ਉਹਨੂੰ ਹੀ ਮੰਨਦੇ ਆਪਾਂ, ਫਿਰ ਆਪਾਂ ਕਿਉਂ ਚੱਕਰਾਂ 'ਚ ਪਏ ਵੇ ਹਾਂ? ਕਿਉਂ ਤੁਸੀਂ ਧਰਮਾਂ ਪਿੱਛੇ ਲੜਦੇ ਹੋ? ਕਿਉਂ ਤੁਸੀਂ ਨਾਮਾਂ ਪਿੱਛੇ ਲੜਦੇ ਹੋ ਵੀ ਤੇਰਾ ਧਰਮ ਗਲਤ ਆ ਓਏ, ਤੇਰਾ ਧਰਮ ਗਲਤ ਆ, ਠੀਕ ਹੈ ਨਾ। ਧਰਮ ਤਾਂ ਕਿਸੇ ਭਗਵਾਨ ਨੇ ਤਾਂ ਕਿਸੇ ਨੇ ਕੋਈ ਧਰਮ ਬਣਾਇਆ ਹੀ ਨਹੀਂ ਹੈਗਾ। ਧਰਮ ਬਣਾਇਆ ਇੱਕ ਇੱਕ ਇਨਸਾਨ ਦੀ ਸੋਚ ਨੇ, ਠੀਕ ਹੈ ਨਾ। ਮੰਨਦੇ ਹਾਂ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਸਭ ਕੁਛ, ਠੀਕ ਆ, ਪਰ ਕਿਤੇ ਨਾ ਕਿਤੇ ਅਗਰ ਮਹਾਰਾਜ ਨੇ, ਉਸ ਪਰਮਾਤਮਾ ਨੇ, ਉਸ ਨਿਰੰਕਾਰ ਨੇ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਇੱਕ ਰੱਖਣਾ ਹੁੰਦਾ, ਠੀਕ ਆ, ਤਾਂ ਉਹ ਕਿਤੇ ਨਾ ਕਿਤੇ ਆਪਣਾ ਮੰਨ ਲਓ ਪੱਕਾ ਪ੍ਰੂਫ ਕਰਦਾ ਵੀ ਹਾਂ ਮੇਰੀ ਇਹ ਸੂਰਤ ਆ, ਮੇਰਾ ਇਹ ਨਾਮ ਆ, ਮੈਨੂੰ ਇਸ ਨਾਮ ਨਾਲ ਮੰਨੋ, ਮੈਨੂੰ ਇਸ ਸੂਰਤ ਦੇ ਨਾਲ ਮੰਨੋ, ਠੀਕ ਆ ਨਾ। ਉਹ ਹਰ ਇੱਕ ਜਗ੍ਹਾ ਵਾਸਨਾ ਕਰਦਾ, ਕਿਉਂਕਿ ਇਹ ਸ੍ਰਿਸ਼ਟੀ ਹੀ ਪਰਮਾਤਮਾ ਹੈ, ਇਹ ਕੁਦਰਤ ਹੀ ਪਰਮਾਤਮਾ, ਜੋ ਜਿੰਨਾ ਸੰਸਾਰ ਰਚਿਆ ਇਹ ਪਰਮਾਤਮਾ ਨੇ ਖੁਦ ਰਚਿਆ, ਖੁਦ ਆਪਣੇ ਨੂਰ ਵਿੱਚੋਂ। ਹੁਣ ਧਿਆਨ ਇਸ ਗੱਲ ਨੂੰ ਸਮਝੋ, ਖੁਦ ਆਪਣੇ ਨੂਰ ਵਿੱਚੋਂ ਪਰਮਾਤਮਾ ਨੇ ਇਸ ਸੰਸਾਰ ਨੂੰ ਬਣਾਇਆ। ਹਰ ਇੱਕ ਚੀਜ਼ ਦੇ ਵਿੱਚ ਪਰਮਾਤਮਾ ਦਾ ਨੂਰ ਹੈ, ਹਰ ਇੱਕ ਚੀਜ਼, ਇੱਕ ਵਸਤੂ ਵਿੱਚ, ਹਰ ਇੱਕ ਜੀਵ ਵਿੱਚ, ਹਰ ਇੱਕ ਸੰਸਾਰ ਦੀ ਜੋ ਵੀ ਕੁਦਰਤ ਬਣਾਈ ਵੀ ਹੈ, ਠੀਕ ਆ, ਜੋ ਮਹਾਰਾਜ ਨੇ ਕੁਦਰਤ ਬਣਾਈ ਹੈ, ਹਰ ਇੱਕ ਜਗ੍ਹਾ ਪਰਮਾਤਮਾ ਦਾ ਨੂਰ ਹੀ ਵਾਸ ਕਰਦਾ। ਉਸੀ ਨੂਰ ਤੋਂ ਇਹ ਸ੍ਰਿਸ਼ਟੀ ਬਣੀ ਹੈ, ਉਹ ਪਰਮਾਤਮਾ ਹੀ ਹੈ ਜੋ ਕੁਦਰਤ ਵੱਲੋਂ ਬਣਾਇਆ ਗਿਆ, ਠੀਕ ਆ ਨਾ। ਇਸ ਕਰਕੇ ਤੁਸੀਂ ਇਹਨਾਂ ਚੱਕਰਾਂ 'ਚ ਨਾ ਉਲਝਿਆ ਕਰੋ, ਠੀਕ ਹੈ ਨਾ। ਜਿੱਥੇ ਤੁਹਾਡਾ ਮਨ ਮੰਨਦਾ ਉੱਥੇ ਹੀ ਰੱਬ ਹੈ, ਜਿੱਥੇ ਤੁਸੀਂ ਮੰਨ ਲਿਆ ਸਭ ਕੁਛ ਹੈ। ਬਸ ਆਪਣੇ ਮਨ ਨੂੰ ਟਿਕਾਓ, ਠੀਕ ਹੈ, ਵਹਿਮਾਂ ਭਰਮਾਂ 'ਚ ਨਾ ਇਹਨਾਂ ਚੀਜ਼ਾਂ 'ਚ ਪਿਆ ਕਰੋ। ਬਾਕੀ ਉਮੀਦ ਆ ਕਿ ਸ਼ਾਇਦ ਮੇਰੀ ਸਮਝਾਈ ਵੀ ਗੱਲ ਕਿਤੇ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਤੁਹਾਨੂੰ ਸਮਝ ਆਈ ਹੋਊਗੀ, ਜਾਂ ਕਿਤੇ ਨਾ ਕਿਤੇ ਮੈਂ ਥੋੜ੍ਹਾ ਬਹੁਤ ਸਹੀ ਹੋਊਂਗਾ ਕਿਤੇ ਸਮਝਾਉਣ ਦੇ ਵਿੱਚ। ਬਾਕੀ ਜਿੱਥੇ ਗਲਤ ਬੋਲਿਆ ਗਿਆ ਹੋਵੇ ਮੈਨੂੰ ਮਾਫ ਕਰਿਓ, ਆਪਣਾ ਦਾਸ ਸਮਝ ਕੇ ਮਾਫ ਕਰਿਓ, ਠੀਕ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰੂੰਗੇ ਕਿ ਪੀਰ ਫ਼ਕੀਰਾਂ ਨੂੰ ਕਿਵੇਂ ਮੰਨਿਆ ਜਾਂਦਾ, ਠੀਕ ਹੈ। ਜਿਹੜੇ ਲੋਕ ਸਿਰ ਘੁਮਾਉਂਦੇ ਨੇ, ਚੌਂਕੀਆਂ ਲਾਉਂਦੇ ਨੇ, ਅਸਲ ਦੇ ਵਿੱਚ ਇਹਨਾਂ ਦਾ ਸੱਚ ਹੈ ਕੀ ਹੈ, ਠੀਕ ਹੈ ਨਾ। ਜੈ ਪੀਰਾਂ ਦੀ।